ਮੇਰਾ ਨਾਮ ਰਜੇਸ਼ ਸ਼ਰਮਾ ਜੀ ਮੈਂ BRTS ਢਿੱਪੂ ਵੀਰ ਕਾ ਵਿਖੇ ਐਜ਼ ਯੂਡੀਸੀ ਚ ਕੰਮ ਕਰ ਰਿਹਾ ਹਾਂ ਅਸੀਂ ਅੱਜ ਬੀਸੀ ਮੈਡਮ ਨੂੰ ਬੇਨਤੀ ਪੱਤਰ ਦਿੱਤਾ ਵਾ ਜਿਹੜਾ BRTS ਮੈਟਰੋ ਬੱਸ ਸੇਵਾ ਸਾਲ 2019 ਚ ਸ਼ੁਰੂ ਹੋਈ ਸੀਗੀ ਉਹ ਐਸਲੇ ਥੋੜ ਇੱਕ ਵਾਰੀ ਪਹਿਲਾਂ ਬੰਦ ਹੋਈ ਫੋਨ ਫੇਰ ਦੁਬਾਰਾ ਜਿਹੜਾ ਚੱਲ ਕੇ ਥੋੜਾ ਟਾਈਮ ਫਿਰ ਬੰਦ ਹੋਈ ਸਾਲ 2013 ਤੋਂ 17 ਵਿੱਚ ਸਰਕਾਰ ਨੇ BRTS ਬੱਸਾਂ ਚਲਾਉਣ ਲਈ ਇੱਕ ਕੋਰੀਡੋਰ ਬਣਾਇਆ ਸੀਗਾ ਜਿੱਤੇ ਤਕਰੀਬਨ 550 ਕਰੋੜ ਦੀ ਲਾਗਤ ਆਈ ਸੀ ਤੇ 92 ਬੱਸਾਂ ਖਰੀਦੀਆਂ ਜਿਦੀ ਲਾਗਤ ਤਕਰੀਬਨ 50-60 ਕਰੋੜ ਦੇ ਕਰੀਬ ਸੀਗੀ ਉਸ ਨੂੰ ਚਲਾਉਣ ਲਈ ਸਰਕਾਰ ਨੇ ਸਾਲ 2019 ਵਿੱਚ ਇੱਕ ਠੇਕੇਦਾਰ ਨੂੰ हायर ਕੀਤਾ ਬੱਸਾਂ ਚਲਾਉਣ ਲਈ ਉਸ ਠੇਕੇਦਾਰ ਨੇ ਅਗੋਂ ਕੰਟਰੈਕਟ ਕਰ ਲਿਆ ਸਬਲੈਟ ਕਰ ਲਿਆ ਕਿਸਾਨ ਮੋਟਰਸ ਤੇ ਕੋਕਰ ਗਰੁੱਪ ਨੂੰ ਜਿਸ ਦੀ ਬਦੌਲਤ ਉਹਨਾਂ ਦਾ ਆਪਸੀ ਥੋੜਾ ਜਿਹਾ ਮਤਭੇਦ ਵਧਿਆ ਤੇ ਜਿਹੜਾ ਦੋਸ਼ ਹੈ ਉਹ ਸਾਰਾ ਸਰਕਾਰ 'ਤੇ ਉਹਨਾਂ ਨੇ ਲਾਤਾ ਇਸ ਸਾਲ 2023 ਜੁਲਾਈ 2023 ਵਿੱਚ ਬੱਸਾਂ ਜਿਹੜੀਆਂ ਖੜੀਆਂ ਕਰਦੀਆਂ ਉਸ ਤੋਂ ਬਾਅਦ ਜਿਹੜਾ ਵਾ ਬੱਸਾਂ ਹੁਣ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਨਗਰ ਨਿਗਮ ਸਰਦਾਰ ਗੁਰਪ੍ਰੀਤ ਸਿੰਘ ਵਾਲਗ ਜੀ ਪਿਛਲੇ ਸਾਲ ਉਹਨਾਂ ਨੇ ਇੱਥੇ ਅੰਮ੍ਰਿਤਸਰ ਚ ਆਏ ਤੇ ਉਹਨਾਂ ਦੇ ਪ੍ਰਯਾਸਾਂ ਦੀ ਬਦੌਲਤ ਜਿਹੜਾ ਵਾ ਦੁਬਾਰਾ ਬੀਆਰਟੀਐਸ ਮੈਟਰੋ ਬੱਸ ਸੇਵਾ ਸ਼ੁਰੂ ਹੋਈ ਉਸ ਉਸ ਵਿੱਚ ਜਿਹੜਾ ਪਹਿਲਾ ਸਟਾਰਟ ਤੇ ਜਿਹੜਾ ਵਾ ਅੱਖ ਬੱਸਾਂ ਟ੍ਰਾਇਲ ਦੇ ਬੇਸ ਤੇ ਚਲਾਈਆਂ ਗਈਆਂ ਉਹਦੀ ਹੋਰ ਬੱਸਾਂ ਚਲਾਉਣ ਲਈ ਜਿਹੜਾ ਵਾ ਇੱਕ ਬੋਰਡ ਆਫ ਗਵਰਨਰਸ ਦੀ ਮੀਟਿੰਗ ਹੋਈ ਚੰਡੀਗੜ੍ਹ ਵਿਖੇ ਜਿਸ ਵਿੱਚ 60 ਬੱਸਾਂ ਚਲਾਉਣ ਦੀ ਪਲੱਸ ਟਿਕਟਿੰਗ ਦੀ ਅਪਰੂਵਲ ਦਿੱਤੀ ਗਈ ਹੈ ਟਿਕਟਿੰਗ ਮਸ਼ੀਨਾਂ ਖਰੀਦਣ ਦੀ ਵੀ ਅਪਰੂਵਲ ਦਿੱਤੀ ਗਈ ਪਰ ਉਹ ਸਾਰੇ ਕੰਮ ਨਹੀਂ ਹੋ ਸਕੇ ਬਜਟ ਦੀ ਘਾਟ ਕਰਕੇ ਹੁਣ ਜਿਹੜਾ ਬਜਟ ਦੀ ਘਾਟ ਕਰਕੇ ਜਿਹੜਾ ਵਾ ਸਾਰੇ EMPLOYEES ਜਿਹੜੇ ਨੇ ਉਹਨਾਂ ਦੀਆਂ ਦੋ ਦੋ ਮਹੀਨੇ ਦੀਆਂ ਤਨਖਾਹਾਂ ਵਾ ਵੀ ਪੈਂਡਿੰਗ ਨੇ ਪਲੱਸ ਕੁਝ EMPLOYEES ਜਿਹੜੇ ਨੇ ਪਹਿਲਾਂ TC ਕਰ ਬਿਠਾਤੇ ਵੀ ਜਦੋਂ ਪ੍ਰੋਜੈਕਟ ਪੂਰੀ ਤਰ੍ਹਾਂ ਚੱਲੇਗਾ ਉਦੋਂ ਤੁਹਾਨੂੰ ਕਾਰ ਕਰ ਲਈ ਜਾਏਗੀ ਹੁਣ ਜਿਹੜਾ ਫਿਰ ਦੁਬਾਰਾ ਬੱਸਾਂ ਚੱਲੀਆਂ ਡਰਾਈਵਰਸ ਵੀ ਫ੍ਰੀ ਹੋ ਗਏ ਵਰਕਸ਼ਾਪ ਸਟਾਫ ਵੀ ਫ੍ਰੀ ਹੋ ਗਿਆ ਪਲੱਸ ਕੁਝ ਦਫਤਰੀ ਸਟਾਫ ਨੂੰ ਵੀ ਜਿਹੜਾ ਨੋਟਿਸ ਦੇ ਕੇ ਘਰ ਬਿਠਾ ਦਿੱਤਾ ਗਿਆ ਤੇ ਇਸ ਦਾ ਜਿਹੜਾ ਵਾ ਮੀਟਿੰਗ ਦਾ ਜਿਹੜਾ ਵਾ ਕੋਈ ਵੀ ਅੱਗੋਂ ਜਿਹੜਾ ਵਾ ਫੁੱਲ ਪਲੇਜ ਬਜਟ ਦੇ ਗਾ ਹਿਸਾਬ ਨਾਲ ਕੋਈ ਰਿਸਪਾਂਸ ਨਹੀਂ ਮਿਲਿਆ ਜਿਹੜਾ ਇਹ ਪ੍ਰੋਜੈਕਟ ਹੈ ਇਹਨੂੰ ਹਮੇਸ਼ਾ ਬੰਦ ਕੀਤਾ ਜਾਂਦਾ ਹੈ ਵੀ ਇਹਦੀ ਕੋਈ ਆਮਦਨ ਨਹੀਂ ਹੈ ਆਮਦਨ ਤਾਂ ਹੀ ਹੋਏਗੀ ਜੇ ਟਿਕਟਿੰਗ ਮਸ਼ੀਨਾਂ ਆ ਗਈਆਂ ਟਿਕਟ ਕੱਟੀ ਜਾਏਗੀ ਔਰ ਆਮਦਨ ਦੀ ਗੱਲ ਕਰੀਏ ਤੇ ਅਸੀਂ ਡੀਸੀ ਮੈਡਮ ਨੂੰ ਇੱਕ ਚਾਰਟ ਵੀ ਦਿੱਤਾ ਜਿਸ ਵਿੱਚ ਅਸੀਂ ਦੱਸਿਆ ਵੀ ਇਹਦੇ ਵਿੱਚ ਕੋਈ ਘਾਟੇ ਵਾਲਾ ਕੰਮ ਕੋਈ ਨਹੀਂਗਾ ਇਹ ਚਾਰਟ ਅਸੀਂ ਬਣਾਇਆ ਉਸ ਦੇ ਵਿੱਚ ਇਹ ਵੀ ਉਹਨਾਂ ਨੂੰ ਦੱਸਿਆ ਕਿ ਸਾਲ 2023 ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਕਿ ਜੇ ਕੋਈ ਗੈਪ ਪੈਂਡਿੰਗ ਹੋਏਗੀ ਕੋਈ ਫਾਈਨੈਂਸ਼ੀਅਲ ਗੈਪ ਹੋਏਗਾ ਬੀ ਆਰਟਿਸਟ ਮੈਟਰ ਪ੍ਰੋਜੈਕਟ ਦਾ ਉਸ ਲਈ ਅਸੀਂ ਸੈਸ ਲਗਾਉਣ ਜਾ ਰਹੇ ਹਾਂ ਪੈਟਰੋਲ ਡੀਜ਼ਲ ਤੇ ਉਹ ਸੈਸ ਜਿਹੜਾ 90 ਪੈਸੇ ਦੇ ਹਿਸਾਬ ਨਾਲ ਲੱਗਿਆ ਹੈ ਉਹ ਜਿਹੜਾ ਸੈਸ ਹੈ ਉਹਦੀ ਵੀ ਸਾਨੂੰ ਕਦੀ ਜਿਹੜਾ ਵਾ ਬੀਆਰਟੀਐਸ ਪ੍ਰੋਜੈਕਟ ਨੂੰ ਅ ਰਕਮ ਜਿਹੜੀ ਹੈ ਜਾਂ ਪੋਟੈਂਸ਼ੀਅਲ ਗੈਪ ਜਿਹੜਾ ਆ ਰਿਹਾ ਉਹਨੂੰ ਹਲੇ ਤੱਕ ਪੂਰਾ ਨਹੀਂ ਕੀਤਾ ਗਿਆ ਪਲੱਸ ਪਹਿਲਾਂ ਜਿਹੜਾ ਬਸਾ ਫੁੱਲ ਸਕੇਲ ਤੇ ਚੱਲਦੀਆਂ ਸੀਗੀਆਂ ਉਦੋਂ ਕਿਰਾਇਆ ਚੱਲਦਾ ਸੀਗਾ 5 10 15 20 ਰੁਪਏ ਤੇ ਕੁਝ ਹਿਯਾਤਾਂ ਵੀ ਦਿੱਤੀਆਂ ਗਈਆਂ ਸੀ ਸਰਕਾਰ ਵੱਲੋਂ ਐਰ ਕੀ ਜਿਹੜਾ ਵਾ ਐਰ ਕੀ ਉਹ ਰਿਹਾਇਤਾਂ ਖਤਮ ਕਰਕੇ ਕਿਰਾਇਆ ਵੀ ਵਧਾਇਆ ਗਿਆ ਜਿਸ ਨਾਲ ਸਾਨੂੰ ਅਗਰ ਟਿਕਟਿੰਗ ਹੁੰਦੀ ਹੈ ਤਾਂ ਉਹਦੇ ਨਾਲ ਇਨਕਮ ਵੀ ਹੋਣ ਦੇ ਚਾਂਸ ਨੇ ਇਨਕਮ ਜ਼ਿਆਦਾ ਹੋਣ ਦੇ ਚਾਂਸ ਨੇ ਸੋ ਇਹ ਸਾਰੀਆਂ ਗੱਲਾਂ ਅਸੀਂ ਡੀਸੀ ਮੈਟਰ ਨੂੰ ਦੱਸੀਆਂ ਨੇ ਪਲੱਸ ਜਿਹੜਾ ਸਾਡਾ ਐਡਵਰਟਾਈਜ਼ਮੈਂਟ ਇੱਕ ਅੰਮ੍ਰਿਤ ਸਰਵਿਸ ਜਿਹੜਾ ਵਾ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ ਜਿਹਦਾ ਠੇਕਾ ਦਿੱਤਾ ਗਿਆ ਸੀ ਇੱਕ ਠੇਕੇਦਾਰ ਨੂੰ ਉਹਦੇ ਤੋਂ ਜਿਹੜਾ ਵਾ ਸਾਨੂੰ BRTS ਪ੍ਰੋਜੈਕਟ ਨੂੰ 20 ਲੱਖ ਰੁਪਏ ਮਹੀਨਾ ਸ਼ੇਅਰ ਆਉਂਦਾ ਵਾ ਜਿਹੜਾ ਕਿ ਮਈ 2023 ਤੋਂ ਸਾਨੂੰ ਅੱਜ ਤੱਕ ਨਹੀਂ ਮਿਲਿਆ ਉਹਦੇ ਅਮਾਉਂਟ ਜਿਹੜੀਆਂ ਤਕਰੀਬਨ ਕੋਈ 1.5 ਕਰੋੜ ਰੁਪਏ ਦੇ ਕਰੀਬ ਬਣ ਗਈ ਹੈ ਬਜਟ ਦੀ ਗੱਲ ਜਦੋਂ ਹੈੱਡ ਆਫਿਸ ਕੀਤੀ ਗਈ ਤੇ ਹੈੱਡ ਆਫਿਸ ਨੇ ਕਮਿਸ਼ਨਰ ਸਾਹਿਬ ਨੂੰ ਲਿਖਿਆ ਵੀ ਜਿਹੜਾ ਉਹ 4.5 ਕਰੋੜ ਰੁਪਇਆ ਉਸ ਵਿੱਚੋਂ ਪੈਸੇ ਦਿੱਤੇ ਜਾਣ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਜਾਂ ਹੋਰ ਪੁਟਕਲ ਖਰਚੇ ਜੋ ਹੋ ਗਏ ਪੂਰੇ ਕੀਤੇ ਜਾਣ ਬੀਸੀ ਸਾਹਿਬ ਨੇ ਅਸੀਂ ਇਹ ਸਵਾਸਨ ਦਵਾਇਆ ਕਿ ਜਿਹੜੀ ਅੱਜ ਸ਼ਾਮੀ 4 ਵਜੇ ਮੀਟਿੰਗ ਆ ਆਪਾਂ ਉਹਦੇ ਤੇ ਪੂਰਾ ਇਸ ਗੱਲ ਦਾ ਧਿਆਨ ਰੱਖਾਂਗੇ ਕਿ ਅਸੀਂ ਨਾਲ ਇਹ ਵੀ ਬੇਨਤੀ ਕੀਤੀ ਹੈ ਕਿ ਬੀਆਰਟੀਐਸ ਪ੍ਰੋਜੈਕਟ ਨੂੰ ਚਲਾਇਆ ਜਾਏ ਜੋ ਕਿ ਅੰਮ੍ਰਿਤਸਰ ਵਾਸੀਆਂ ਲਈ ਬੜੀ ਵੱਡੀ ਸਹੂਲਤ ਹੈ ਸਕੂਲੀ ਬੱਚੇ ਕਾਲਜ ਬੱਚੇ ਸੀਨੀਅਰ ਸਿਟੀਜ਼ਨਸ ਇਹੋ ਜੀ ਬਾਸ ਸਰਵਿਸ ਜਿਹੜੀ ਹੈ ਅੰਮ੍ਰਿਤਸਰ ਚ ਪਹਿਲੀ ਵਾਰੀ ਮਿਲੀ ਹੈ ਜਿਹੜੀ ਕਿ ਬੜੀ ਕੰਫਰਟੇਬਲ ਇਕਨੋਮਿਕਲ ਆਪਾਂ ਗੱਲ ਕਰੀਏ ਤੇ ਜਿਹੜੇ ਸਰਕਾਰੀ ਸਕੂਲਾਂ ਚ ਬੱਚੇ ਪੜ੍ਹਦੇ ਨੇ ਉਹਨਾਂ ਦੇ ਪਰਿਵਾਰ ਕੋਲ ਬੱਚਿਆਂ ਨੂੰ ਭੇਜਣ ਲਈ ਕਿਰਾਏ ਲਈ ਇਹਨੇ ਪੈਸੇ ਨਹੀਂ ਗਏ ਉਸ ਦਾ ਪੈਦਾ ਜਿਹੜਾ ਉਹ ਬੱਚਿਆਂ ਨੂੰ ਬੜਾ ਮਿਲਿਆ ਸੀਗਾ ਉਹ ਅਸੀਂ ਉਹਨਾਂ ਨੂੰ ਕਿਹਾ ਵਾ ਵੀ ਇਹ ਜਿਹੜੀਆਂ ਸਾਰੀਆਂ ਗੱਲਾਂ ਧਿਆਨ ਚ ਰੱਖਦੇ ਹੋ ਬੀਆਰਟੀਐਸ ਬੱਸਾਂ ਨੂੰ ਮੋੜ ਚਲਾਇਆ ਜਾਏ ਤਾਂ ਕਿ ਅੰਮ੍ਰਿਤਸਰ ਵਾਸੀਆਂ ਨੂੰ ਜਿਹੜੀ ਇਹ ਸਹੂਲਤ ਮਿਲਦੀ ਰਵੇ ਤੇ ਨਾਲ ਨਾਲ ਜਿਹੜਾ 700 ਪਰਿਵਾਰ ਦੇ 700 ਵਰਕਰਸ ਕੰਮ ਕਰ ਰਹੇ ਨੇ ਉਹਨਾਂ ਦਾ ਪਰਿਵਾਰ ਵੀ ਇਹਦੇ ਉੱਪਰ ਹੀ ਬੇਸ ਹੈ ਤੇ ਉਸ ਨੂੰ ਜਿਹੜਾ ਧਿਆਨ ਚ ਰੱਖਿਆ ਜਾਵੇ ਤੇ BRTS ਬੱਚਾ ਦੁਬਾਰਾ ਚਲਾਈ ਜਾਵੇ। ਹਾਂ ਸਰ ਕੋ ਨਾਮ ਪੁੱਛੀ। ਸਰ ਮੇਰਾ ਨਾਮ ਕਮਲ ਹੈ ਮੈਂ BRTS ਦੇ ਵਰਕਸ਼ਾਪ ਸੁਪਰਵਾਈਜ਼ਰ ਹਾਂ ਜੀ। ਅਸੀਂ BRTS ਨੂੰ ਚਲਾਉਣ ਬਾਰੇ ਮੰਗ ਬਤਨ ਮੈਮ ਨੂੰ ਦਿੱਤਾ ਸੀ DC ਮੈਮ ਅਸੀਂ ਇਹਨਾਂ ਨੂੰ ਮਿਲ ਲਿਆ ਕਿ ਅਸੀਂ ਇਹੋ ਹੀ ਬੇਨਤੀ ਕੀਤੀ ਹੈ ਕਿ ਮੈਮ ਇਹ ਸਾਡੇ ਪ੍ਰੋਜੈਕਟ ਨੂੰ ਚਲਾਇਆ ਜਾਵੇ। ਕਿਉਂਕਿ ਇਹ ਲੈਸ ਸਿਰਫ 10-15 ਦਿਨ ਤੋਂ ਹੀ ਬੰਦ ਹੋਇਆ ਹੈ ਨਹੀਂ ਤਾਂ ਪਹਿਲਾਂ ਚੱਲ ਰਿਹਾ ਸੀ ਇਹ ਪ੍ਰੋਜੈਕਟ 7-8 ਸਾਲਾਂ ਸੀ ਚਲਾ ਰਹੇ ਸੀ ਅਸੀਂ ਅੱਗੋਂ ਵੀ ਹਾਈ ਅਥਾਰਟੀ ਨੂੰ ਕਿਹਾ ਹੈ ਕਿ ਸਾਨੂੰ ਬੱਸਾਂ ਦੀ ਗਿਣਤੀ ਵਧਾਣ ਹੋਰ ਗੱਸਾਂ ਨੂੰ ਅਸੀਂ 15-20 ਕਰਕੇ 10-10 ਕਰਕੇ ਬੱਸਾਂ ਹੀ ਵਧਾਈ ਚਾਹੀਏ ਪਰ اچانک ਫੰਡ ਦੀ ਵਜ੍ਹਾ ਕਰਕੇ ਪ੍ਰੋਜੈਕਟ ਬੰਦ ਹੋ ਗਿਆ ਸੇ ਅਸੀਂ ਸਮਝਣ ਇੱਕ ਪਰਿਵਾਰ ਜਿਹੜਾ ਹੁੰਦਾ ਕੰਮ ਕਰਦਾ ਬਾਕੀ ਦਾ ਸਾਰਾ ਪਰਿਵਾਰ ਚੰਗੀਆਂ ਮੁਸ਼ਕਲਾਂ ਦਾ ਸਾਹਮਣਾ ਕਰਦਾ ਸਰ ਜੀ ਬਹੁਤ ਜ਼ਿਆਦਾ ਜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਅਸੀਂ ਦੇ ਸਾਰੇ ਜੇ ਯੰਗ ਯੰਗ ਹੀ ਆ ਜੀ ਅਸੀਂ ਤਾਂ ਇੱਥੇ ਹੀ ਆਪਣੇ 8 8 10 ਸਾਲ ਨੂੰ ਹੋ ਗਿਆ ਇੱਥੇ ਕੰਮ ਕਰਦੇ ਅਸੀਂ ਉਹਨੂੰ ਇਸ ਤੋਂ ਇਲਾਵਾ ਹਰ ਜੇ ਕਿਤੇ ਕਰਦੇ ਆ ਜਾ ਕੇ ਕੰਮ ਉਹਦੇ ਲਈ ਤਾਂ ਸਾਨੂੰ ਪਹਿਲੇ ਕਰਨਾ ਪਏਗਾ ਨੇ ਜਿੱਥੇ ਜਾ ਕੇ ਅਪਲਾਈ ਕਰਨਾ ਪਏਗਾ ਸਾਡੀਆਂ ਉਮਰਾਂ ਵੀ ਉਸ ਹਿਸਾਬ ਨਾਲ ਹੋ ਚੁੱਕੀਆਂ ਹੀ ਆ ਕਿ ਅਸੀਂ ਜੇ ਕਿਤੇ ਅਪਲਾਈ ਕਰਦੇ ਆ ਤਾਂ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਲਈ ਮੈਮ ਨੇ ਕੀ ਆਸ਼ਵਾਸਨ ਦਵਾਇਆ ਮੈਮ ਦੀ ਅੱਜ 4 ਵਜੇ ਮੀਟਿੰਗ ਹੈ ਐ ਬੀਆਰਟੀਐਸ ਦੇ ਸਬੰਧੀ ਤੇ ਮੈਮ ਨੇ ਆਸ਼ਵਾਸਨ ਦਿੱਤਾ ਕਿ ਇਸ ਨੂੰ ਅਸੀਂ ਅੱਗੇ ਚਲਾਵਾਂਗੇ ਪ੍ਰੋਜੈਕਟ ਨੂੰ ਸਭਾ ਕਿਨਾਂ ਸਹਾਰਿਆ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਹੜੇ 15 ਦਿਨਾਂ ਸਾਨੂੰ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਆਮ ਪਬਲਿਕ ਸਕੂਲਸ ਸਕੂਲ ਦੇ ਬੱਚਿਆਂ ਨੂੰ ਕਾਲਜ ਦੇ ਬੱਚਿਆਂ ਨੂੰ ਮਤਲਬ ਸੀਨੀਅਰ ਸਿਟੀਜ਼ਨ ਨੂੰ ਬਹੁਤ ਜ਼ਿਆਦਾ ਹੀ ਮਤਲਬ ਇੰਨਾ ਇਫੈਕਟ ਹੋ ਗਿਆ ਕਈ ਬੱਚੇ ਤਾਂ ਸਕੂਲ ਜਾਣਾ ਛੱਡ ਗਏ ਛਟੇ ਵਾਲੇ ਸਟਾਫ ਨੂੰ ਲੋਕਾਂ ਨੂੰ ਸਾਣਾ ਲੋਕਾਂ ਨੂੰ ਲਾਭ ਪਕਾ ਸਕੀ ਬਿਲਕੁਲ ਜੀ ਬਿਲਕੁਲ ਅਸੀਂ ਹੁਣ ਤੱਕ ਸਰਵਿਸ ਫਰੀ ਦੇ ਰਹੇ ਸੀ ਅਸੀਂ ਸਾਨੂੰ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਾ ਹੈ ਟਿਕਟਾਂ ਕਿ ਜਿਹਦੇ ਵਿੱਚ ਟਿਕਟ ਦਾ ਰੇਟ 10 20 ਤੇ 30 ਉਹ ਅਸੀਂ ਹਲੇ ਰੇਟ ਚਾਲੂ ਨਹੀਂ ਕੀਤਾ ਅਸੀਂ ਟਿਕਟ ਮਸ਼ੀਨਾਂ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਟਿਕਟ ਮਸ਼ੀਨਾਂ ਦੀ ਵੀ ਅਪਰੂਵਲ ਮਿਲ ਜੇ ਜਿਹੜੀ ਕਿ ਹਾਈ ਅਥਾਰਟੀ ਨੂੰ ਅਸੀਂ ਭੇਜਿਆ ਹੈ ਲੇ ਕੇ ਕਿ ਸਾਨੂੰ ਮਸ਼ੀਨਾਂ ਖਰੀਦਣ ਦੀ ਪ੍ਰਵਾਨਗੀ ਦਿੱਤੀ ਜਾਵੇ ਅਸੀਂ ਟੋਟਲ ਮਿਲਾ ਕੇ ਚੱਲੀਏ ਤਾਂ ਐਸ ਟਾਈਮ 200 ਮੈਂਬਰ ਤਾਂ ਹੈ ਹੀ ਹੈ ਜੀ ਤੇ ਜਿਹੜੇ ਆ ਸਾਡੇ ਪਹਿਲੇ ਜਿਹੜੇ ਡਰਾਈਵਰ ਸੀ ਉਸ ਤੋਂ ਬਾਅਦ ਗਾਰਡ ਸੀ ਉਸ ਆਪਣੇ ਪੀਸੀ ਇਹ ਟੋਟਲ ਮਿਲਾ ਕੇ 700 ਬੰਦੇ ਦੀ ਸਟਰੈਂਥ ਬਣ ਜਾਂਦੀ ਸੀ ਜਿਹੜੇ এমਪਲੋਈਸਨ ਦਾ ਸਾਰਾ ਦਾ ਰੋਜ਼ਗਾਰ ਜਿਹੜਾ ਬੰਦੂ ਬਿਲਕੁਲ ਜੀ ਤਾਂ ਵਾਂਗੇ ਕਿ ਜੋ ਬੇਨਤੀ ਕੀਤੀ ਹੈ ਮੈਮੂ ਕਿ ਇਹ ਪ੍ਰੋਜੈਕਟ ਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ ਔਰ ਅਸੀਂ ਇਸ ਨੂੰ ਬਹੁਤ ਹੀ ਵਧੀਆ ਢੰਗ ਨਾਲ ਚਲਾਵਾਂਗੇ ਜੇ ਸਾਨੂੰ ਦੁਬਾਰਾ ਇਹ ਮੌਕਾ ਦਿੱਤਾ ਜਾਂਦਾ ਇਸ ਨੂੰ ਪਹਿਲਾਂ ਵੀ ਬਹੁਤ ਵਧੀਆ ਢੰਗ ਨਾਲ ਚਲਾਇਆ ਹੁਣ ਅਸੀਂ ਵੀ ਇਹਨੂੰ 7 ਮਹੀਨਿਆਂ ਤੋਂ ਸਰਵਿਸ ਦੇ ਰਹੇ ਸੀ ਤੇ ਜਿਸ ਕਾਰਨ ਅਸੀਂ ਇਸ ਨੂੰ ਅੱਗੇ ਵੀ ਜਦੋਂ ਚਲਾਵਾਂਗੇ ਇਸ ਤੋਂ ਵੀ ਵਧੀਆ ਸਰਵਿਸ ਦਾਂਗੇ ਸਾਡੀ ਇਸ ਟਾਈਮ ਵੀ ਜੇ ਦੇਖਿਆ ਜਾਵੇ ਜਿਵੇਂ ਪਿਛਲੇ 7 ਮਹੀਨਿਆਂ ਤੋਂ ਸਿਰਫ 1% ਬ੍ਰੇਕਡਾਊਨ ਸੀ ਜ਼ੀਰੋ ਐਕਸੀਡੈਂਟ ਸੀ ਜਿਹਦੇ ਨਾਲ ਅਸੀਂ ਆਮ ਪਬਲਿਕ ਨੂੰ ਤੇ ਸਰਵ ਦਾ ਵਧੀਆ ਮੌਕਾ ਦੇ ਹੀ ਰਹੇ ਸੀ ਇਸ ਦੇ ਨਾਲ ਜਿਹੜੇ ਬੰਦੇ ਜਿਹੜੇ ਆਮ ਟ੍ਰੈਫਿਕ ਵੀ ਜਿਹੜੇ ਹੈਗੇ ਆ ਉਹਦੇ ਚ ਵੀ ਜਿੱਦਾਂ ਲੋਕ ਆਪਣੇ ਮੋਟਰਸਾਈਕਲ ਕਾਰਾਂ ਲੈ ਕੇ ਜਾਂਦੇ ਸੀ ਉਹਨਾਂ ਨੂੰ ਵੀ ਜਿਵੇਂ ਇੰਡੀਆ ਗੇਟ ਤੋਂ ਆਪਣੇ ਐਂਟਰੀ ਗੇਟ ਤੋਂ ਇੰਡੀਆ ਗੇਟ ਜਾਂਦੇ ਸੀ ਕਈ ਜਾਂਦੇ ਸੀ ਮਤਲਬ ਡਿਪਾਰਟਮੈਂਟ ਦੇ ਆਈ ਸਕੂਲ ਆ ਜਿਹਨ ਮਦਲ ਮੰਨ ਕੇ ਚੱਲੋਗੇ ਜਿੱਦਾਂ ਕੋਈ EMPLOYEES ਹੋਗੇ ਉਹ ਆਪਣੇ ਕੀ ਕਰਦੇ ਸੀ ਉਹ ਗੱਡੀਆਂ ਆਪਣੀਆਂ ਲਾਸਟ ਪੁਆਇੰਟ ਤੇ ਲਗਾ ਦਿੰਦੇ ਸੀ ਬੱਸ ਵਿੱਚ ਬੈਠ ਕੇ ਸਫਰ ਕਰਦੇ ਹੁੰਦੇ ਸੀ ਸਾਰਿਆਂ ਨੂੰ ਜਿਹੜਾ ਬੱਚੇ ਦੀ ਸਾਰਿਆਂ ਨੂੰ ਮੁਸ਼ਕਲ ਆਸਾਨਾ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਮਾਈਸੈਲਫ ਗਿਤਾੰਸ਼ ਜੀ ਸ਼ਰਮਾ ਮੈਂ ਮੈਟਰੋ ਸਟਾਫ ਵਿੱਚ TCS ডিপਾਰਟਮੈਂਟ ਵਿੱਚ ਸੀਗੀ ਤੇ ਐਕਚੁਅਲੀ ਇਹਨਾਂ ਨੇ ਇੱਕਦਮ ਹੀ ਬੱਸਾਂ ਬੰਦ ਕਰ ਦਿੱਤੀਆਂ ਨੇ ਜਿਹੜੇ ਕਿ ਆਨ ਰੋਡ ਸੀਗੀਆਂ ਪਹਿਲਾਂ ਇੱਕ ਵਾਰੀ ਸਾਨੂੰ ਸਾਰਿਆਂ ਨੂੰ ਚਾਂਸੇ ਵਿੱਚ ਲੈ ਕੇ ਇਹਨਾਂ ਨੇ ਬੱਸਾਂ ਰੀਕੰਟੀਨਿਊ ਕੀਤੀਆਂ ਸੀਗੀਆਂ ਬਟ ਥੋੜੇ ਸਮੇਂ ਲਈ ਕੰਟੀਨਿਊ ਕਰਕੇ ਫਿਰ ਉਹਨਾਂ ਨੇ ਕਲੋਜ਼ ਕਰ ਦਿੱਤੀਆਂ ਨੇ ਇਹ ਬਹੁਤ ਹੀ ਗਲਤ ਗੱਲ ਕੀਤੀ ਗਈ ਹੈ ਕਿਉਂਕਿ ਇਹਦੇ ਨਾਲ ਬਹੁਤ ਲੋਕਾਂ ਦਾ ਬਰੋਜ਼ਗਾਰ ਚੱਲਦਾ ਸੀ ਤੇ ਬਹੁਤ ਜ਼ਿਆਦੇ ਲੋਕੀ ਬੱਚੇ ਯਾਨੀ ਕਿ ਸਕੂਲਾਂ ਦੇ ਸਫ਼ਰ ਕਰ ਰਹੇ ਸੀ ਜੋ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਸਾਡੀ ਇਹਦੇ ਵਿੱਚ ਬਹੁਤ ਜ਼ਿਆਦਾ ਸਟਾਫ ਸੀ ਜਿਹੜਾ ਇਸ ਇੱਕ ਬੱਸਾਂ ਬੰਦ ਹੋਣ ਨਾਲ ਯਾਨੀ ਕਿ ਬਰੋਜ਼ਗਾਰ ਹੋ ਰਿਹਾ ਹੈ ਤੇ ਮੇਰੀ ਬੱਸ ਸਰਕਾਰ ਨਾਲ ਹੀ ਦਰਖਾਸਤ ਹੈ ਕਿ ਜਲਦ ਤੋਂ ਜਲਦ ਇਹ ਬੱਸਾਂ ਆਨ ਰੋਡ ਕੀਤੀਆਂ ਜਾਣ ਇਸ ਸਭ ਕੁਝ ਹੀ ਇਹਦੇ ਤੇ ਡਿਪੈਂਡ ਸੀਗਾ ਰੋਜ਼ਗਾਰ ਵੀ ਇਹਨਾਂ ਦੇ ਵਾਸਤੇ ਇੱਕ ਇਹੀ ਰਿਕੁਐਸਟ ਹੈ ਕਿ ਜਿਹੜੇ ਬੱਸਾਂ ਪਹਿਲਾਂ ਚੱਲ ਰਹੀ ਸੀ ਸੇਮ ਮੋਡ ਤੇ ਸੇ ਤਰ੍ਹਾਂ ਹੀ ਚਲਾਈਆਂ ਜਾਣ ਕਿਉਂਕਿ ਇਹਨਾਂ 'ਚ ਬਹੁਤ ਸਾਰੇ ਯਾਤਰੀ ਅਸੀਂ ਸਫ਼ਰ ਕਰ ਰਹੇ ਸੀ ਤੇ ਬਹੁਤ ਅੱਛੀ ਇਨਕਮ ਆ ਵੀ ਰਹੀ ਸੀ ਸਰਕਾਰ ਨੂੰ ਬਟ ਪਤਾ ਨਹੀਂ ਕਿਉਂ ਕਈ ਰੀਜ਼ਨ ਆ ਸਰਕਾਰ ਦਾ ਕੀ ਹੈ ਕਿ ਜਿਹੜਾ ਇਹਨਾਂ ਨੇ ਇੱਕਦਮ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਅੰਦਰ ਜਾ ਕੇ ਆਏ ਆ ਮੈਮ ਕੋ ਡੀਸੀ ਮੈਮ ਕੋ ਤੇ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਹੈ ਕਿ ਹਾਂ ਇਹ ਬੱਸਾਂ ਜ਼ਰੂਰ ਆਨ ਰੂਟ ਕੀਤੀਆਂ ਜਾਣਗੀਆਂ ਤੇ ਅਸੀਂ ਚਾਹੁੰਦੇ ਹਾਂ ਕਿ ਜੋ ਸਾਨੂੰ ਉਹਨਾਂ ਨੇ ਐਕਸਪਲੇਨ ਕੀਤਾ ਦੱਸਿਆ ਗਿਆ ਤੇ ਇਹ ਬੱਸਾਂ ਵੀ ਆਨ ਰੂਟ ਆਨ ਉਹ ਸਾਡੇ ਵਾਸਤੇ ਜੋ ਮਦਦ ਕਰ ਰਹੇ ਨੇ